ਆਏ ਓਏ, ਪੀੜ ਲੱਗਦੀ ਆ ਓਏ।
ਉਹ ਕਿਵੇਂ ਆ ਜਿੰਦਰਾ?
ਠੀਕ ਆ।
ਆ ਕੀ ਕਰਾ ਲਿਆ ਓਏ?
ਯਾਰ, ਮੋਟਰਸਾਈਕਲ ਤਿਲਕ ਗਿਆ।
ਵਾਹ ਵਾਹ ਮਰਾਈ ਬੈਠਾ ਸੱਟਾਂ ਤੇ ਅੰਗ ਪੈਰ ਬਚ ਗਿਆ?
ਹਾਂ, ਅੰਗ ਪੈਰ ਤਾਂ ਬਚ ਗਿਆ, ਝਰੀਟਾਂ ਨਹੀਂ ਹੋਈਆਂ।
ਓਏ ਆ ਵਧਗਾ ਹੋ ਗਿਆ, ਜੇ ਹੱਡੀ ਹੁੱਡੀ ਟੁੱਟ ਜੇ ਨਾ, ਉਹ ਬੜਾ ਭੈੜਾ ਹੁੰਦਾ। ਪੁੱਤਾਂ ਦੀਆਂ ਝਰੀਟਾਂ ਇਹ ਵੀ ਮਾੜੀਆਂ ਨਹੀਂ, ਇਹ ਵੀ ਬੜਾ ਚਮਲਾਉਂਦੀਆਂ। ਕੱਲਾ ਹੀ ਸੀ?
ਨਾ, ਤੇਰੀ ਭਰਜਾਈ ਸੀ ਨਾਲ।
ਓਏ ਗੁਰਗਾ, ਆ ਤਾਂ ਉਦੋਂ ਹੀ ਵਧਗਾ ਹੋ ਗਿਆ ਜੇ ਤੇਰੇ ਘਰਾਂ ਵਾਲੀ ਤੇਰੇ ਨਾਲ ਸੀ। ਜੇ ਕਿਤੇ ਤੂੰ ਕੱਲਾ ਡਿੱਗਿਆ ਹੁੰਦਾ, ਮਜਾਲ ਆ ਉਹ ਮੰਨ ਜਾਂਦੀ। ਉਹਨੇ ਕਹਿਣਾ ਸੀ ਤੂੰ ਤਾਂ ਮੂਤ ਪੀ ਕੇ ਡਿੱਗਿਆ। ਜਨਾਨੀਆਂ ਨਹੀਂ ਬਈ ਮੰਨਦੀਆਂ।
ਆ ਲੈ ਬਈ ਪਾਣੀ, ਚਾਹ ਲਿਆਵਾਂ?
ਚਾਹ ਦਾ ਟਿੱਕੀ ਟੁੱਕੀ ਛਿਪ ਗਈ ਹੂੰ, ਠੰਡ ਜੀ ਆ। ਚਾਹ ਦਾ ਤਾਂ ਕਿਹੜਾ ਟਾਈਮ ਆਇਆ ਕਰ, ਪੈਗ ਹੀ ਚੱਕ ਲਿਆ ਜੇ ਪਿਆ ਤਾਂ।
ਯਾਰ, ਤੂੰ ਪਤਾ ਲੈਣਾ ਹੈ ਕਿ ਹੱਤੇ ਤੇ ਆਇਆ? ਤੇਰੀ ਤਾਂ ਉਹ ਗੱਲ ਆ ਯਾਰ, ਅਗੇ ਸਾਰਾ ਪਿੰਡ ਡੁੱਬੀ ਜਾਵੇ ਕਮਲੀ ਨੂੰ ਘੀਰਿਆਂ ਦੀ। ਅਸੀਂ ਤਾਂ ਯਾਰ ਪੱਚੀ ਕਿੱਲੇ ਵਾਂ ਠੇਕੇ ਤੇ ਲਈ ਬੈਠੇ ਆ, ਮੈਨੂੰ ਉਹਦਾ ਫਿਕਰ ਲੱਗਿਆ ਪਿਆ ਵੀ ਮੈਂ ਇਕੱਲਾ ਕਿਵੇਂ ਪਾਲੂੰਗਾ। ਮੇਰਾ ਵੀਰੋ ਬਾਰੀ ਦਿੰਦੀ ਆ ਨਾ, ਸਿੱਧਾ ਹੋ ਕੇ ਉੱਥੋਂ ਲੰਘ ਜਾ। ਇਹ ਤਾਂ ਮੰਜੇ ਤੇ ਪਿਆ ਹੀ ਆ, ਕਿਤੇ ਇਹ ਨਾ ਹੋਵੇ ਛਿੱਲ ਕੇ ਮੈਨੂੰ ਨਾਲ ਹੀ ਤੈਨੂੰ ਵੀ ਮੰਜੇ ਤੇ ਪਾਉਣਾ ਪਵੇ।
ਠੀਕ ਆ ਬਾਈ।